ਕਿ ਜੇ ਤੁਸੀਂ ਵੱਡੇ ਵੱਡੇ ਰੋਡ ਬਣਾ ਲਏ, ਵੱਡੀਆਂ ਬਿਲਡਿੰਗਾਂ ਸਥਾਪਿਤ ਹੋ ਗਈਆਂ, ਪਰ ਸਾਡਾ ਉਹ ਪਿੰਡਾਂ ਵਾਲਾ ਜਿਹੜਾ ਸੁਭਾਅ ਹੈ, ਉਹ ਕਿਤੇ ਨਾ ਕਿਤੇ ਮਾਰਿਆ।
ਹਾਂ, ਇਹ ਵੱਡਾ ਕੁਐਸਚਨ ਖੜਾ ਕਰਕੇ ਜਾਊਗੀ। ਪੰਜਾਬ ਦੀ ਮਿੱਟੀ ਕਿਹੋ ਜਿਹੀ ਜਿੱਥੇ ਸਭ ਕੁਝ ਉੱਗਦਾ। ਜੇ ਇਹਦੇ ਤੇ ਸਾਰਾ ਕੰਸਟਰਕਸ਼ਨ ਕੰਕਰੀਟ ਭਰ ਦਿੱਤਾ ਗਿਆ, ਖਾਵਾਂਗੇ ਕੀ ਅਸੀਂ? ਤਾਂ ਬਾਕੀ ਕੰਟਰੀਆਂ ਤੋਂ ਨਹੀਂ ਉੱਗਦਾ ਨਾ। ਡਿਵੈਲਪਮੈਂਟ, ਕੋਠੀਆਂ, ਸਾਨੂੰ ਕਾਰਾਂ, ਲੈਂਬਰਗਿਨੀਆਂ, ਉਹ ਠੀਕ ਹੈ, ਪਰ ਉਹਨਾਂ ਦੇ ਵੱਟਾਂ ਤੇ ਮੂਲੀਆਂ ਨਹੀਂ ਉੱਗਦੀਆਂ, ਉਹਨਾਂ ਦੀ ਵੱਟਾਂ ਤੇ ਸਬਜ਼ੀ ਨਹੀਂ ਲੱਗਦੀ ਕੋਈ। ਸਾਡੇ ਪਿੰਡ 'ਚ ਕਿਸੇ ਵੀ ਘਰ 'ਚ ਪੁੱਟ ਕੇ ਲਾ ਲਓ, ਉੱਥੇ ਹਰ ਦਰਖਤ ਹੋਊ। ਡਿਵੈਲਪਮੈਂਟ ਠੀਕ ਹੈ, ਪਰ ਉਹਨੂੰ ਲਿਮਟਿਡ ਕਰੋ, ਇੰਨਾ ਨਾ ਹੋਵੇ ਕਿ ਸਾਡੀਆਂ ਸਾਰੀਆਂ ਜਿਹੜੀਆਂ ਜ਼ਮੀਨਾਂ ਉਹਦੇ 'ਚ ਕੰਕਰੀਟ ਭਰ ਦਿੱਤਾ ਗਿਆ, ਤਾਂ ਇਹਦੇ ਨਤੀਜੇ ਸਾਨੂੰ ਆਉਣ ਵਾਲੇ ਸਮੇਂ 'ਚ ਭੁਗਤਣੇ ਪੈਣਗੇ।
ਤੁਹਾਨੂੰ ਪਹਿਲੀ ਵਾਰੀ ਕਦੋਂ ਅਹਿਸਾਸ ਹੋਇਆ ਕਿ ਹੁਣ ਮੇਰੇ ਕੋਲ ਪਾਵਰ ਆ ਗਈ ਹੈ ਤੇ ਹੁਣ ਮੈਂ ਹੈਗਾ ਕਾਬਲ ਤੇ ਕਰਾਂਗੇ ਜੋ ਪਿਆ?
ਉਹ ਜਿਹੜੀ ਪਾਵਰ ਆ, ਕੋਈ ਇੱਦਾਂ ਦੀ ਤਾਕਤ ਵਾਲੀ ਪਾਵਰ ਨਹੀਂ।
ਕਈ ਵਾਰੀ ਫਿਲਮ 'ਚ ਕਹਾਣੀ ਕੁਛ ਨਹੀਂ ਹੁੰਦੀ, ਹਾਸਾ ਵੀ ਨਹੀਂ ਆ ਰਿਹਾ ਹੁੰਦਾ ਤੇ ਕਹਿੰਦੇ ਨਾ ਕਿਵੇਂ ਲੱਗੀ, ਸਾਰੇ ਤਾੜੀਆਂ ਮਾਰਦੇ ਜੀ, ਬਹੁਤ ਵਧੀਆ, ਬਹੁਤ ਵਧੀਆ।
ਤਾੜੀਆਂ ਮਾਰਦੇ, ਹਾਂ ਹਾਂ ਹਾਂ। ਇਸ ਫਿਲਮ 'ਚ ਬਹੁਤ ਇੰਜੋਏ ਹੋਊਗਾ, ਪਰ ਸਵਾਲ ਬਹੁਤ ਖੜੇ ਕਰਕੇ ਜਾਊਗੀ।
16 ਫਰਵਰੀ ਨੂੰ ਇੱਕ ਫਿਲਮ ਰਿਲੀਜ਼ ਹੋ ਰਹੀ ਹੈ, oye bhole oye। ਭੋਲਾ ਕਰੈਕਟਰ ਜਾਣਿਆ ਪਛਾਣਿਆ ਜਗਜੀਤ ਸੰਧੂ ਸਾਡੇ ਨਾਲ। ਇਸ ਇੰਟਰਵਿਊ ਦੀ ਖਾਸੀਅਤ ਇਹ ਹੈ ਕਿ ਪ੍ਰੋਡਿਊਸਰ ਵੀ ਨਾਲ ਨੇ ਸਾਡੇ ਨਾਲ, ਐਕਟਰ ਵੀ ਨੇ। ਬਾਈ ਜੀ, ਪਹਿਲਾਂ ਮੈਂ ਸਵਾਲ ਪ੍ਰੋਡਿਊਸਰ ਵਾਲਾ ਕਰਾਂ ਕਿ ਐਕਟਰ ਵਾਲਾ ਕਰਾਂ?
ਜਿਹੜਾ ਮਰਜ਼ੀ ਕਰ ਲਓ, ਦੋਵੇਂ ਰੈਡੀ ਨੇ।
ਤੁਹਾਨੂੰ ਜਿੰਨੀ ਪ੍ਰੈਸ ਕਾਨਫਰੰਸ ਦੇ ਅਸੀਂ ਸੁਣਿਆ, ਤੁਸੀਂ ਇੱਕ ਪਾਵਰ ਦੀ ਗੱਲ ਵਾਰ-ਵਾਰ ਕੀਤੀ ਕਿ ਪਾਵਰ ਜਦ ਤੱਕ ਤੁਹਾਡੇ ਕੋਲ ਨਹੀਂ ਹੁੰਦੀ, ਤੁਸੀਂ ਜੋ ਅੰਦਰ ਪਿਆ ਹੁੰਦਾ ਨਾ ਕਰਨ ਦੀ ਤਾਂਘ ਹੁੰਦੀ ਆ, ਕਰ ਨਹੀਂ ਪਾਉਂਦੇ। ਤੁਹਾਨੂੰ ਪਹਿਲੀ ਵਾਰੀ ਕਦੋਂ ਅਹਿਸਾਸ ਹੋਇਆ ਕਿ ਹੁਣ ਮੇਰੇ ਕੋਲ ਪਾਵਰ ਆ ਗਈ ਹੈ ਤੇ ਹੁਣ ਮੈਂ ਹੈਗਾ ਕਾਬਲ ਤੇ ਕਰਾਂਗੇ ਜੋ ਪਿਆ?
ਉਹ ਜਿਹੜੀ ਪਾਵਰ ਆ, ਕੋਈ ਇੱਦਾਂ ਦੀ ਤਾਕਤ ਵਾਲੀ ਪਾਵਰ ਨਹੀਂ, ਮੈਨੂੰ ਲੱਗਦਾ ਉਹ ਡਿਸੀਜਨ ਦੀ ਪਾਵਰ ਹੁੰਦੀ ਹੈ।
ਜੀ
ਸਮ ਟਾਈਮ ਜਦੋਂ ਡਿਸੀਜਨਸ ਲੈਣੇ ਤੁਹਾਡੇ ਵੀ ਆਹ ਸਹੀ ਆ, ਗਲਤ ਆ, ਉਹ ਤੁਹਾਡੇ ਹੱਥ 'ਚ ਆ ਜਾਣਾ, ਇੰਨਾ ਹੀ ਬਹੁਤ ਹੁੰਦਾ।
ਜੀ
ਤੁਸੀਂ ਜੋ ਚਾਹੁੰਦੇ ਹੋ ਫਿਰ ਉਹ ਫਿਲਮ ਬਣਾ ਸਕਦੇ ਹੋ।
ਜੀ
ਮੈਂ ਇਸ ਕਰਕੇ ਕਿਹਾ ਸੀਗਾ ਕਿ ਉਹ ਹੱਥ ਆਉਣੀ ਬਹੁਤ ਜ਼ਰੂਰੀ ਹੈ, ਉਹ ਤੁਸੀਂ ਐਜ਼ ਅ ਪ੍ਰੋਡਿਊਸਰ ਹੀ ਕਰ ਸਕਦੇ ਹੋ।
ਜੀ
ਮੈਂ ਪਹਿਲਾਂ ਵੀ ਕਹਿੰਦਾ ਰਿਹਾ ਕਿ ਜਦੋਂ ਸਾਡੇ ਪ੍ਰੋਡਿਊਸਰ ਬਹੁਤ ਇੰਟੈਲੀਜੈਂਟ ਹੋ ਗਏ, ਸਾਡੀਆਂ ਫਿਲਮਾਂ ਬਹੁਤ ਵਧੀਆ ਬਣਨਗੀਆਂ।
ਜੀ
ਤਾਂ ਸਾਨੂੰ ਲੱਗਿਆ ਕਿ ਹੋਰ ਕੋਈ ਆ ਕੇ ਕਰੂਗਾ, ਆਪਾਂ ਵੀ ਤਾਂ ਜੋੜ ਲਓ, ਅਸੀਂ ਮਿੰਨਤਾਂ ਮੁੰਨਤਾਂ ਕਰਕੇ ਯਾਰਾਂ ਦੋਸਤਾਂ ਤੋਂ ਪੈਸੇ ਇਕੱਠੇ ਕੀਤੇ, ਸੋ ਹੁਣ ਅਸੀਂ ਫਿਲਮ ਬਣਾਈ ਹੈ।
ਜੀ ਜੀ। ਜਿੰਨੇ ਖੁੱਲ੍ਹੇ ਦਿਲ ਨਾਲ ਤੁਸੀਂ ਅੱਜ ਗੱਲਾਂ ਕੀਤੀਆਂ ਨਾ, ਬਹੁਤ ਸਾਰੇ ਪੰਜਾਬੀ ਫਿਲਮ ਐਸੀਆਂ ਬਣ ਰਹੀਆਂ, ਸਾਡੇ ਅੱਗੇ ਜਿਹੜਾ ਭਾਈਚਾਰਾ ਪੱਤਰਕਾਰ ਉਹ ਉਸ ਜਿਹਾ ਸਵਾਲ ਵੀ ਨਹੀਂ ਕਰ ਪਾਉਂਦਾ। ਮੈਨੂੰ ਲੱਗਦਾ ਇੱਥੇ ਉਹ ਕੀਤਾ ਜਾ ਸਕਦਾ, ਕਿਉਂਕਿ ਤੁਸੀਂ ਮੈਨੂੰ ਉਮੀਦ ਹੈ ਕਿ ਨਾਰਾਜ਼ ਨਹੀਂ ਹੋਵੋਗੇ। ਕਈ ਵਾਰੀ ਫਿਲਮ 'ਚ ਕਹਾਣੀ ਕੁਛ ਨਹੀਂ ਹੁੰਦੀ, ਹਾਸਾ ਵੀ ਨਹੀਂ ਆ ਰਿਹਾ ਹੁੰਦਾ ਤੇ ਕਹਿੰਦੇ ਨਾ ਕਿਵੇਂ ਲੱਗੀ, ਸਾਰੇ ਤਾੜੀਆਂ ਮਾਰਦੇ ਜੀ, ਬਹੁਤ ਵਧੀਆ, ਬਹੁਤ ਵਧੀਆ।
ਤਾੜੀਆਂ ਮਾਰਦੇ, ਹਾਂ ਹਾਂ ਹਾਂ।
ਪਰ ਤੁਹਾਡੀ ਫਿਲਮ ਦੀ ਇੱਕ ਜਿਹੜੀ ਟ੍ਰੇਲਰ ਤੋਂ ਐਂ ਲੱਗ ਰਿਹਾ ਖਾਸੀਅਤ ਹੈ ਕਿ ਤੁਸੀਂ ਇੱਕ ਸੁਨੇਹਾ ਜਿਹੜਾ ਨਾਲ ਲੈ ਕੇ ਚੱਲ ਰਹੇ ਹੋ, ਸਾਨੂੰ ਉਹਦੇ 'ਚ ਇਹ ਨਜ਼ਰ ਆ ਰਿਹਾ ਕਿ ਕਿਤੇ ਭੂ ਮਾਫੀਏ ਦੀ ਗੱਲ ਤਾਂ ਨਹੀਂ, ਕਿਤੇ ਇਹ ਤਾਂ ਨਹੀਂ ਕਿ ਅਸੀਂ ਜਿਹੜਾ ਤੁਸੀਂ ਸੱਭਿਆਚਾਰ ਦੀ ਗੱਲ ਕਰਦੇ ਹੋ ਕੋਈ ਖਤਮ ਕਰ ਦੇਣਗੇ ਡਿਵੈਲਪਮੈਂਟ ਦੇ ਨਾਂ ਤੇ।
ਹਾਂ, ਇਹਦੇ 'ਚ ਬਹੁਤ ਡਿਬੇਟ ਹੋ ਸਕਦੀ ਹੈ। ਮੈਨੂੰ ਤਾਂ ਹੀ ਕਹਿੰਦਾ ਸੀ ਵੀ ਜਦੋਂ ਅਸੀਂ ਟ੍ਰੇਲਰ ਤੋਂ ਥੋੜ੍ਹਾ ਜਿਹਾ ਅੰਦਾਜ਼ਾ ਲਾ ਸਕਦੇ ਹੋ, ਟ੍ਰੇਲਰ ਨੂੰ ਦੇਖ ਕੇ ਲੋਕ ਹੱਸਣਗੇ ਜ਼ਰੂਰ, ਇਸ ਫਿਲਮ 'ਚ ਬਹੁਤ ਇੰਜੋਏ ਹੋਊਗਾ, ਪਰ ਸਵਾਲ ਬਹੁਤ ਖੜੇ ਕਰਕੇ ਜਾਊਗੀ।
ਜੀ ਜੀ ਜੀ
ਇੱਕ ਮੁੱਦਾ ਹੋਵੇ ਤਾਂ ਮੈਂ ਤੁਹਾਨੂੰ ਦੱਸਾਂ ਨਾ, ਤੁਹਾਨੂੰ ਲੱਗਦਾ ਹਰ ਸੀਨ 'ਚ ਤੁਹਾਨੂੰ ਇੱਕ ਇੱਕ ਚੀਜ਼ ਮਿਲ ਜਾਣੀ ਆ ਕਿ ਇਹਨਾਂ ਨੇ ਟਿਕਾ ਕੇ ਉਹ ਸੱਟ ਮਾਰੀ ਆ ਉਸ ਚੀਜ਼ ਦੇ ਉੱਪਰ।
ਜੀ ਜੀ
ਮੈਂ ਚਾਹੁੰਦਾ ਸੀ ਵੀ ਇਸ ਫਿਲਮ ਨੂੰ ਲੋਕ ਵਾਰ-ਵਾਰ ਦੇਖਣ, ਮੈਂ ਨਹੀਂ ਚਾਹੁੰਦਾ ਇੱਕ ਵਾਰੀ ਦੇਖ ਕੇ ਇਹਨੂੰ ਭੁੱਲ ਜਾਣ। ਤੇ ਮੈਂ ਇਹੀ ਕੋਸ਼ਿਸ਼ ਕੀਤੀ ਹੈ ਤੇ ਉਸ ਚੀਜ਼ 'ਤੇ ਮੈਨੂੰ ਲੱਗਦਾ ਅਸੀਂ ਖਰੇ ਵੀ ਉਤਰੇ ਆ ਨਾ।
ਜੀ।
ਖੁਸ਼ੀ ਉਦੋਂ ਹੋਈ ਕਿ ਜਦੋਂ ਅਸੀਂ ਬੰਬੇ ਫਿਲਮ ਜਦੋਂ ਪੋਸਟ ਚੱਲ ਰਿਹਾ ਸੀ ਨਾ, ਜਿਹੜੇ ਬੰਦੇ ਪੋਸਟ ਕਰ ਰਹੇ ਸੀ ਉਹ ਸਾਊਥ ਇੰਡੀਅਨ ਨੇ, ਹਨਾ, ਉਹਨਾਂ ਨੂੰ ਲੈਂਗੁਏਜ ਨਹੀਂ ਸੀ ਆਉਂਦੀ ਪੰਜਾਬੀ, ਉਸ ਫਿਲਮ ਨੂੰ ਬਹੁਤ ਇੰਜੋਏ ਕਰ ਰਹੇ ਸੀ।
ਜੀ ਜੀ
ਤਾਂ ਮੈਨੂੰ ਲੱਗਦਾ ਸੀ ਪਹਿਲੇ ਸਟੈਪ 'ਤੇ ਕਾਮਯਾਬ ਹੋ ਗਏ।
ਜੀ
ਉਹਨਾਂ ਨੂੰ ਉਹ ਜਿਹੜੇ ਚੁਟਕਲਿਆਂ ਵਾਲੀ ਕਾਮੇਡੀ ਹੈ ਜਾਂ ਬੋਲ ਕੇ ਵਾਲੀ ਹੈ, ਉਹ ਤਾਂ ਉਹਨਾਂ ਨੂੰ ਸਮਝ ਨਹੀਂ ਆਉਣੀ ਪੰਜ, ਪਰ ਉਹ ਫਿਰ ਵੀ ਇੰਜੋਏ ਕਰ ਰਹੇ ਆ ਕਿਉਂਕਿ ਇਹਦੇ 'ਚ ਬਿਨਾਂ ਬੋਲੇ ਬਹੁਤ ਕੁਛ ਆ।
ਜੀ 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 ਹੂੰ ਹੂੰ
ਇੱਕ ਮੈਨੂੰ ਲੱਗਦਾ ਬਿਨਾਂ ਬੋਲੇ ਤੁਸੀਂ ਵਰਲਡ ਨੂੰ ਸਮਝਾ ਸਕਦੇ ਹੋ।
ਹੂੰ ਜੀ
ਚਾਰਲੀ ਚੈਪਲਿਨ ਸਭ ਨੂੰ ਸਮਝ ਆਉਂਦਾ, ਜਦੋਂ ਬੋਲਣ ਲੱਗ ਜਾਂਦਾ ਸ਼ਾਇਦ ਅੱਧੇ ਲੋਕ ਲਿਮਟਿਡ ਰਹਿ ਜਾਂਦੇ।
ਜੀ।
ਸੋ ਕੋਸ਼ਿਸ਼ ਇਹੀ ਕੀਤੀ ਹੈ ਕਿ ਉਹਦੇ ਥਰੂ ਅਸੀਂ ਵੱਡੀ ਗੱਲ ਕਰੀਏ।
ਬਹੁਤ ਵੱਡੇ ਵੱਡੇ ਹਾਈਵੇਜ਼ ਬਣ ਰਹੇ ਆ, ਕਹਿੰਦੇ ਇੰਟਰਨੈਸ਼ਨਲ ਮਾਰਕੀਟ ਖੋਲ੍ਹਣੀ ਹੈ ਤੇ ਪੰਜਾਬ ਵਾਇਆ ਹੋ ਸਕਦਾ, ਪੰਜਾਬ ਤੋਂ ਬਿਨਾਂ ਤਰੱਕੀ ਹੈ ਨਹੀਂ। ਤੁਸੀਂ ਫਿਲਮ 'ਚ ਕਿਤੇ ਉਹਦੇ ਨਾਲ ਵੀ ਜੋੜ ਕੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਜੇ ਤੁਸੀਂ ਵੱਡੇ ਵੱਡੇ ਰੋਡ ਬਣਾ ਲਏ, ਵੱਡੀਆਂ ਬਿਲਡਿੰਗਾਂ ਸਥਾਪਿਤ ਹੋ ਗਈਆਂ, ਪਰ ਸਾਡਾ ਉਹ ਪਿੰਡਾਂ ਵਾਲਾ ਜਿਹੜਾ ਸੁਭਾਅ ਹੈ ਉਹ ਕਿਤੇ ਨਾ ਕਿਤੇ ਮਾਰਿਆ?
ਹਾਂ, ਇਹ ਵੱਡਾ ਕੁਐਸਚਨ ਖੜਾ ਕਰਕੇ ਜਾਊਗੀ। ਉਹੀ ਮੈਂ ਗੱਲ ਕਹੀ ਹੈ ਕਿ ਜੇ ਸਾਰੇ ਇੱਕ ਵਾਹੀਯੋਗ ਜ਼ਮੀਨ ਹੈ ਜਿੱਥੇ ਆਪਾਂ ਡਿਬੇਟ ਹੋਣੀ ਚਾਹੀਦੀ ਹੈ।
ਜੀ
ਪੰਜਾਬ ਦੀ ਮਿੱਟੀ ਕਿਹੋ ਜਿਹੀ ਜਿੱਥੇ ਸਭ ਕੁਛ ਉੱਗਦਾ, ਜੇ ਇਹਦੇ 'ਤੇ ਸਾਰਾ ਕੰਸਟਰਕਸ਼ਨ ਕੰਕਰੀਟ ਭਰ ਦਿੱਤਾ ਗਿਆ, ਖਾਵਾਂਗੇ ਕੀ ਅਸੀਂ?
ਜੀ ਜੀ ਹੂੰ
ਮੈਨੂੰ ਲੱਗਦਾ ਬਾਕੀ ਕੰਟਰੀਆਂ ਤੋਂ ਨਹੀਂ ਉੱਗਦਾ ਨਾ।
ਜੀ
ਆਪਾਂ ਜੇ ਦੁਬਈ ਕਹਾਂਗੇ, ਠੀਕ ਹੈ, ਡਿਵੈਲਪਮੈਂਟ, ਕੋਠੀਆਂ, ਸਾਨੂੰ ਕਾਰਾਂ, ਲੈਂਬਰਗਿਨੀਆਂ, ਉਹ ਠੀਕ ਹੈ, ਪਰ ਉਹਨਾਂ ਦੇ ਵੱਟਾਂ 'ਤੇ ਮੂਲੀਆਂ ਨਹੀਂ ਉੱਗਦੀਆਂ, ਉਹਨਾਂ ਦੇ ਵੱਟਾਂ 'ਤੇ ਗਾਜਰਾਂ ਨਹੀਂ ਉੱਗਦੀਆਂ, ਉਹਨਾਂ ਦੀ ਵੱਟਾਂ 'ਤੇ ਸਬਜ਼ੀ ਨਹੀਂ ਲੱਗਦੀ ਕੋਈ।
ਹੂੰ ਜੀ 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 ਹੂੰ ਹੂੰ ਹੂੰ
ਸਾਡੇ ਪਿੰਡ 'ਚ ਕਿਸੇ ਵੀ ਘਰ 'ਚ ਪੁੱਟ ਕੇ ਲਾ ਲਓ, ਉੱਥੇ ਹਰ ਦਰਖਤ ਹੋ ਜਾਂਦਾ, ਹਰ ਸਬਜ਼ੀ ਹੋ ਸਕਦੀ ਹੈ ਨਾ।
ਜੀ ਹੂੰ
ਸੋ ਮੈਨੂੰ ਲੱਗਦਾ ਵੀ ਉਸ ਚੀਜ਼ 'ਤੇ ਗੱਲ ਕਰਨੀ ਬਹੁਤ ਜ਼ਰੂਰੀ ਸੀ ਕਿ ਡਿਵੈਲਪਮੈਂਟ ਠੀਕ ਹੈ, ਪਰ ਉਹਨੂੰ ਲਿਮਟਿਡ ਕਰੋ, ਇੰਨਾ ਨਾ ਹੋਵੇ ਕਿ ਸਾਡੀਆਂ ਸਾਰੀਆਂ ਜਿਹੜੀਆਂ ਜ਼ਮੀਨਾਂ ਉਹਦੇ 'ਚ ਕੰਕਰੀਟ ਭਰ ਦਿੱਤਾ ਗਿਆ ਤਾਂ ਇਹਦੇ ਨਤੀਜੇ ਸਾਨੂੰ ਆਉਣ ਵਾਲੇ ਸਮੇਂ 'ਚ ਭੁਗਤਣੇ ਪੈਣਗੇ।
ਹੂੰ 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 ਹੂੰ। ਤੁਹਾਨੂੰ ਐਜ਼ ਏ ਪ੍ਰੋਡਿਊਸਰ ਜੇਕਰ ਮੈਂ ਪੁੱਛਾਂ, ਕਿਉਂਕਿ ਬਹੁਤ ਸਾਰਾ ਨਾ ਤਾਮਝਾਮ ਅੱਜ ਕੱਲ੍ਹ ਵੱਡਾ ਚਾਹੀਦਾ ਫਿਲਮਾਂ ਨੂੰ ਚਲਾਉਣ ਲਈ, ਐਡਵਰਟੀਜ਼ਮੈਂਟ ਦੀ ਗੱਲ ਕਰੀਏ, ਵਿਗਿਆਪਨਾਂ ਦੀ ਗੱਲ ਕਰੀਏ, ਵੀ ਲੋਕਾਂ ਤੱਕ ਪਹਿਲਾਂ ਆਪਦਾ ਪ੍ਰੋਡਕਟ ਪਹੁੰਚਾਓ ਫੇਰ ਹੀ ਤੁਹਾਨੂੰ ਦੇਖਣ ਆਉਣਗੇ।
ਉਹ ਠੀਕ ਹੋ ਗਏ ਉਹ। ਸਤਿ ਸ਼੍ਰੀ ਅਕਾਲ ਜੀ।
ਤੁਸੀਂ ਇਹਦੇ 'ਚ ਬਲੀਵ ਕਰਦੇ ਹੋ ਜਾਂ ਫਿਰ ਤੁਹਾਨੂੰ ਲੱਗਦਾ ਕਿ ਰਿਸਕ ਲੈ ਲੈਣਾ ਚਾਹੀਦਾ, ਕੋਈ ਦੇਖੇ ਨਾ ਦੇਖੇ?
16 ਫਰਵਰੀ ਨੂੰ ਫਿਲਮ ਆ ਰਹੀ ਹੈ ਓਏ ਭੋਲਾ ਓਏ। ਸੋ ਅੱਜ ਅਸੀਂ ਟ੍ਰੇਲਰ ਲਾਂਚ ਤੇ ਪਹੁੰਚੇ ਔਰ ਮੇਰੇ ਨਾਲ ਨੇ ਇਰਵਨਮੀਤ ਔਰ ਸੌਮਿਆ ਜੀ।
ਮੈਂ ਇਸ ਚੀਜ਼ 'ਚ ਬਲੀਵ ਕਰਦਾ ਕਿ ਸਾਡੇ ਲੋਕਾਂ ਨੂੰ ਇਹ ਸਮਝਣਾ ਚਾਹੀਦਾ, ਮੈਨੂੰ ਲੱਗਦਾ ਸਮਝਣਗੇ ਵੀ, ਕਿ ਉਹ ਸਿਰਫ ਟ੍ਰੇਲਰ ਤੇ
ਆਓ ਆਪਾਂ ਗੱਲਬਾਤ ਕਰਦੇ ਹਾਂ ਇਹਨਾਂ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੰਟੈਂਟ ਦੇਖ ਕੇ ਜਾਣ, ਨਾ ਕਿ
ਪਹਿਲਾਂ ਮੈਂ
ਕਿੱਦਾਂ ਹਾਲ ਚਾਲ?
ਇਹ ਦੇਖ ਕੇ ਜਾਣ ਵੀ ਕਿੱਥੇ ਕਿੱਡਾ ਵੱਡਾ ਇਵੈਂਟ ਹੋਇਆ।
ਮੂਵੀ ਦਾ ਨਾਮ ਕਰੈਕਟ ਕਰਦੀ ਹਾਂ, ਓਏ ਭੋਲੇ ਓਏ।
ਓਏ ਭੋਲੇ ਓਏ।
ਲੋੜ ਹੀ ਹੈ ਨਹੀਂ, ਚੰਗੇ ਰਾਈਟਰ ਵੀ ਤਾਂ ਹੀ ਆਉਣਗੇ।
ਚੰਗੀ ਤਰ੍ਹਾਂ ਕਾ ਕੇ
ਜਿਹੜਾ ਪੈਸਾ ਆਪਾਂ ਉੱਥੇ ਲਾਉਣਾ ਇਵੈਂਟਾਂ 'ਤੇ, ਵੱਡੇ ਵੱਡੇ ਪ੍ਰਮੋਸ਼ਨ 'ਤੇ, ਉਹ ਮੈਨੂੰ ਲੱਗਦਾ ਰਾਈਟਰ
ਜਿਵੇਂ ਮੈਮ ਦੇ ਨਾਮ ਨਾਲ ਮੈਨੂੰ ਥੋੜਾ ਜਿਹਾ ਉਹ ਹੋ ਜਾਂਦਾ ਸੀ ਨਾ, ਅੱਜ ਫਿਲਮ ਦੇ ਨਾਮ ਨਾਲ ਹੋ ਗਿਆ।
ਫਿਲਮ ਦੇ ਨਾਮ ਨਾਲ ਵੀ।
ਨੂੰ ਲੈ ਕੇ ਆਉਣਗੇ ਫਿਰ ਲੱਭ ਕੇ।
ਜੀ।
ਮੈਨੂੰ ਲੱਗਦਾ ਕਿ ਪੰਜਾਬੀ ਆਡੀਅੰਸ ਨੂੰ ਇਹ ਆਦਤ ਪਾਉਣੀ ਚਾਹੀਦੀ ਹੈ ਕਿ ਟ੍ਰੇਲਰ ਦੇਖੋ, ਉਸ ਤੋਂ ਬਾਅਦ
ਅੱਛਾ, ਕੀ ਕਿਰਦਾਰ ਹੈ?
ਕਾਫੀ ਕੈਰੈਕਟਰ ਮੈਨੂੰ ਡਿਫਰੈਂਟ ਲੱਗਿਆ ਸੀਗਾ ਇਹ ਫਿਲਮ ਦਾ, ਆਲਦੋ ਇਹਦੇ ਸਾਰੇ ਕੈਰੈਕਟਰਸ ਬਹੁਤ ਇੰਪੋਰਟੈਂਟ ਨੇ, ਹਨਾ?
ਆਪਣੇ ਰਿਵਿਊ ਦੇਖੋ, ਜੇ ਚੰਗੀ ਲੱਗੇ ਤਾਂ ਉਹਨੂੰ ਸ਼ੇਅਰ ਕਰੋ, ਹੈ ਨਾ। ਤਾਂ ਮੈਨੂੰ ਲੱਗਦਾ ਇਹ ਆਦਤ ਪੈਣੀ ਚਾਹੀਦੀ ਹੈ। ਤਾਂ ਮੈਂ ਇਸ ਚੀਜ਼ 'ਤੇ ਫੋਕਸ ਕੀਤਾ ਕਿ ਅਸੀਂ ਫਿਲਮ ਬਹੁਤ ਸੋਹਣੀ ਬਣਾਈ ਹੈ।
ਜੋ ਵੀ ਉਹਨਾਂ ਨੂੰ ਕਿਰਦਾਰ ਦਿੱਤਾ ਗਿਆ ਉਹ ਕਿਤੇ ਨਾ ਕਿਤੇ ਮੂਵੀ 'ਚ ਬਹੁਤ ਤਰੀਕੇ ਨਾਲ ਇੱਕ ਦੂਸਰੇ ਦੇ ਨਾਲ ਐਸੋਸੀਏਟਡ ਹੈ।
ਆਪਣੇ ਹੋਰ ਵੀ ਮਿੱਤਰ ਉਡੀਕ ਰਹੇ ਤੁਹਾਨੂੰ ਇੰਟਰਵਿਊ ਕਰਨਗੇ। ਮੇਰਾ ਇੱਕ ਸਵਾਲ ਬੜਾ ਇੰਪੋਰਟੈਂਟ ਮੈਨੂੰ ਇਸ ਕਰਕੇ ਲੱਗਦਾ, ਤੁਸੀਂ ਥੀਏਟਰ ਬੈਕਗ੍ਰਾਉਂਡ ਤੋਂ ਆਉਂਦੇ ਹੋ, ਪਰ ਜਦੋਂ ਇਹ ਗੱਲਾਂ ਚੱਲਦੀਆਂ ਨਾ ਫਿਲਮਾਂ ਨੂੰ ਲੈ ਕੇ ਵੀ ਪੰਜਾਬੀ ਸਿਨੇਮਾ ਬੜੀ ਗਰੋਥ ਕਰ ਰਿਹਾ, ਤੁਹਾਨੂੰ ਲੱਗਦਾ ਕਿ ਪੰਜਾਬੀ ਸਿਨੇਮੇ ਨੇ ਵਾਕਈ ਤਰੱਕੀ ਕੀ ਕੁਆਂਟੀਟੀ 'ਚ ਕੀਤੀ ਹੈ ਕਿ ਕੁਆਲਿਟੀ 'ਚ ਕੀਤੀ ਹੈ?
ਐਂਡ ਕੈਰੈਕਟਰ ਜੇ ਮੈਂ ਤੁਹਾਨੂੰ ਆਪਦਾ ਦੱਸ ਦਾਂਗੀ, ਫਿਰ ਮੂਵੀ ਰਿਵੀਲ ਹੋ ਜਾਏਗੀ, ਬਟ ਮੈਂ ਤੁਹਾਨੂੰ ਇੰਨਾ ਦੱਸ ਦਿੰਦੀ ਹਾਂ ਕਿ ਹੁਣ ਤੱਕ ਜਿੰਨੇ ਵੀ ਮੈਂ ਕੈਰੈਕਟਰਸ ਪਲੇ ਕੀਤੇ ਨੇ, ਉਹਦੇ ਤੋਂ ਬਹੁਤ ਅਲੱਗ ਹੈ, ਬਹੁਤ ਡਿਫਰੈਂਟ ਸ਼ੇਡ ਹੈ ਤੇ I really appreciate because ਮੈਨੂੰ ਇਹੋ ਜਿਹਾ ਕੁਝ ਕੈਰੈਕਟਰ ਕਰਨ ਨੂੰ ਮਿਲਿਆ, because ਬਹੁਤ ਟਾਈਮ ਤੋਂ
ਕੁਆਂਟੀਟੀ 'ਚ ਵੀ ਹੋਈ ਹੈ, ਕੁਆਲਿਟੀ ਤਾਂ ਜਦੋਂ ਨਾਲ ਨਾਲ ਚੱਲਦੀ ਰਹਿਣੀ ਹੈ। ਮੈਨੂੰ ਲੱਗਦਾ
ਹੂੰ
ਇਹ ਹੋ ਰਿਹਾ ਸੀਗਾ ਉਹੀ ਪਿਆਰੀ ਜੀ ਸੌਫਟ ਜੀ ਕੁੜੀ ਦਿਖਾਈ ਹੋਈ ਸੀ, but in this I have a
ਜੇ ਉਹ ਨਾ ਬਣਨਗੀਆਂ ਤਾਂ ਫਿਰ ਚੰਗੇ ਕਿਵੇਂ ਪੈਦਾ ਹੋਣਗੇ? ਹਰ ਇੱਕ ਦਾ ਇੱਕ ਰੀਜ਼ਨ ਹੁੰਦਾ, ਉਹ ਵੀ ਬਣ ਲੈਣੀਆਂ ਚਾਹੀਦੀਆਂ। ਸਭ ਨੂੰ ਆਪਣਾ ਚਾਅ
ਹੂੰ
very strong personality ਤੇ ਮੈਨੂੰ ਬਹੁਤ
ਪੂਰਾ ਕਰਨਾ ਚਾਹੀਦਾ।
ਹੂੰ
ਵਧੀਆ
ਮੈਂ ਪਹਿਲਾਂ ਵੀ ਇਸ ਗੱਲ 'ਤੇ ਜ਼ੋਰ ਦਿੱਤਾ ਕਿ ਪ੍ਰੋਡਿਊਸਰਸ ਨੂੰ ਇਸ ਇੰਡਸਟਰੀ 'ਚ ਆਉਣ ਤੋਂ ਪਹਿਲਾਂ
ਕਿੰਨਾ ਕੁ ਫਿਰ ਚੈਲੰਜਿੰਗ ਰਿਹਾ ਤੁਹਾਡੇ ਲਈ ਕਿ ਮਤਲਬ ਜਿਵੇਂ ਤੁਸੀਂ ਕਹਿੰਦੇ ਸੀ ਕਿ ਕਈ
ਜੀ
ਸਿੱਖਣਾ ਚਾਹੀਦਾ
ਫਿਲਮਾਂ ਦੇ ਵਿੱਚ ਤੁਹਾਡਾ
ਹੂੰ
ਕਿ ਫਿਲਮ ਹੁੰਦੀ ਕੀ ਹੈ।
ਸੇਮ ਸੇਮ ਆਇਆ ਔਰ ਇਹਦੇ ਵਿੱਚ ਇੱਕ ਡਿਫਰੈਂਟ ਸ਼ੇਡ ਆਇਆ?
ਜੀ
ਹੁਣ ਇਹ ਫਿਲਮ ਬਣਾਉਣੀ ਹੈ, ਇਹ ਨਹੀਂ ਬਣਾਉਣੀ, ਇਹੀ ਡਿਸੀਜਨ ਮਾਰ ਲੈਂਦਾ ਨਾ।
ਚੈਲੰਜਿੰਗ ਤਾਂ ਨਹੀਂ ਸੀਗਾ, ਪਰ ਹਾਂ ਜਦੋਂ ਅਸੀਂ
ਹੂੰ ਜੀ।
ਡਿਸੀਜਨ ਦੀ ਪਾਵਰ ਹੈ ਨਾ ਸਾਰੀ। ਉਹਨੂੰ ਇਹ ਕਿਵੇਂ ਪਤਾ ਲੱਗੂ ਕਿ ਇਹ ਫਿਲਮ ਵਰਕ ਕਰੂਗੀ ਕਿ ਨਹੀਂ?
ਡਬਿੰਗ ਕਰ ਰਹੇ ਸੀਗੇ ਉਦੋਂ ਸ਼ਾਊਟ ਕਰਨਾ, ਕਿਉਂਕਿ ਕਈ ਸੀਨਸ 'ਚ ਮੈਂ ਬਹੁਤ ਸ਼ਾਊਟ
ਉਹ ਪ੍ਰੋਡਿਊਸਰ ਨੇ ਪੈਸੇ ਲਾਉਣੇ ਆ ਨਾ।
ਕਈ ਫਿਲਮ ਰਿਲੀਜ਼ ਹੁੰਦੇ ਆ, ਅਸੀਂ ਇਹ ਵੀ ਦੇਖਿਆ ਲੋਕ ਪ੍ਰੋਡਿਊਸਰ ਵੀ, ਐਕਟਰ ਵੀ, ਜਿਹੜੇ ਉਹ ਸਾਰੀ ਟੀਮ ਨਾਲ ਜੁੜੇ ਹੁੰਦੇ ਆ, ਉਹਨਾਂ ਨੂੰ ਗਿਲਾ ਸ਼ਿਕਵਾ ਰਹਿੰਦਾ ਕਿ ਸਾਡੇ ਕੋਲ ਤੱਕ ਨਾ ਕੋਈ ਸਾਡੇ ਪ੍ਰੋਡਕਟ ਨੂੰ ਥੱਲੇ ਲਾਉਣ ਦੀ ਖਾਤਰ ਬਹੁਤ ਕੁਝ ਹੋ ਰਿਹਾ, ਇੱਕ ਮਾਫੀਆ ਬੈਠਾ ਪੰਜਾਬੀ ਸਿਨੇਮੇ 'ਚ।
ਕਰ ਰਹੀ ਹਾਂ, ਹਨਾ? ਮੈਂ ਕਦੀ ਵੀ ਐਵੇਂ ਸ਼ਾਊਟਿੰਗ ਕੀਤੀ ਨਹੀਂ ਹੈਗੀ, ਹਨਾ? ਨੈਚੁਰਲ ਲਾਈਫ 'ਚ ਵੀ ਮਤਲਬ ਬੰਦਾ ਇੰਨਾ ਹਾਈ ਪਿਚ 'ਚ ਨਹੀਂ ਬੋਲਦਾ ਹੁੰਦਾ। ਉਹ
ਤੁਹਾਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਕਿ?
ਨਹੀਂ, ਮੈਨੂੰ ਲੱਗਦਾ ਆਡੀਅੰਸ ਸਭ ਤੋਂ ਵੱਡੀ ਉਹ ਕੱਢ ਕੇ ਰੱਖ ਦਿੰਦੀ ਹੈ ਸਭ ਤੋਂ ਅੱਗ ਦਾ ਕੀ ਕਹਿੰਦੇ ਹੁੰਦੇ ਨੇ, ਪਾਣੀ ਦਾ ਪਾਣੀ ਕੀ ਹੁੰਦਾ
हाँ, we can't reveal the character, but It was a very different character for me.
Thank you ਜੀ। ਉਹ ਆਡੀਅੰਸ ਤੋਂ ਵੱਡ ਕੋਈ ਨਹੀਂ ਹੈ ਨਾ। ਹੁਣ ਦੇਖੋ, 12th fail ਵਰਗੀ film, ਪਹਿਲੇ ਦਿਨ ਉਸ ਫਿਲਮ ਨੂੰ 1 crore ਪੂਰੇ ਇੰਡੀਆ 'ਚ, ਪੂਰੇ ਵਰਲਡ ਇੰਨੀ ਕਮਾਈ ਸੀ।
मैं जैसी हूँ in real life, it's very different from that, and theatrical debut ਕੇ ਲਈ to play that character, like that is so different from my own personality.
ਉਸ ਤੋਂ ਬਾਅਦ ਉਹ film 50 plus Crore ਤੇ ਗਈ ਹੈ ਨਾ, ਮਾਊਥ ਪਬਲਿਸਿਟੀ ਤੇ ਗਈ ਨਾ।
ਬਹੁਤ ਹੀ ਲਾਈਕ
ਸੋ ਮੈਨੂੰ ਇੱਕ ਹਮੇਸ਼ਾ ਹੀ ਇਹ ਖਦਸ਼ਾ ਰਹਿੰਦਾ ਕਿ ਸਾਡੇ ਜਿਹੜੇ ਕ੍ਰਿਟਿਕਸ ਨੇ ਉਹ ਬਹੁਤ ਘੱਟ ਨੇ।
ਪਿੰਡ ਚ ਵੀ ਗਏ ਸੀ ਆਪ ਮੂਵੀ ਦੇਖਣਾ, आपको ਸਮਝ ਆ ਜਾਏਗੀ।
ਹਿੰਦੀ ਫਿਲਮ 'ਚ ਕੀ ਹੁੰਦਾ ਹੈ, ਉਹਨਾਂ ਨੇ ਅਧਿਪੁਰਸ਼ ਬਣਾਈ, ਚਾਹੇ ਉਹ ਧਾਰਮਿਕ ਭਾਵਨਾ ਜੁੜੀਆਂ ਹੋਈਆਂ ਸੀ, ਪਰ ਉਹਨਾਂ ਨੇ ਫਿਲਮ ਨੂੰ ਮਾੜੀ ਕਿਹਾ। ਇਹ ਦਮ ਚਾਹੀਦਾ। ਫਿਲਮ ਜਦੋਂ ਮਾੜੀਆਂ ਕਹਿਣੇ ਸ਼ੁਰੂ ਹੋ ਗਏ ਨਾ, 10 12 ਸਾਡੇ ਕ੍ਰਿਟਿਕਸ ਆ ਗਏ ਜਿਹੜੇ ਪੈਸੇ ਪਕੜ ਨਾ ਭੱਜਣਗੇ, ਉਹ ਫਿਰ ਦੇਖਿਓ ਫਿਲਮਾਂ
गांव के लोग ਪੇਂਡੂ ਜਿਹੜੇ ਹੁੰਦੇ ਆ, they very simple people.
ਇਹ ਸਨ ਸਾਡੇ ਨਾਲ ਜਗਜੀਤ ਸੰਧੂ, ਜਿਨ੍ਹਾਂ ਨੇ ਫਿਲਮ oye bhole oye ਆ ਰਹੀ ਹੈ, 16 ਫਰਵਰੀ ਨੂੰ ਰਿਲੀਜ਼ ਹੋ ਰਹੀ ਹੈ। ਦੇਖਦੇ ਹਾਂ ਕਿ ਹੁਣ ਇਸ ਫਿਲਮ ਨੂੰ ਲੋਕ ਕਿੰਨਾ ਕੁ ਹੁੰਗਾਰਾ ਦਿੰਦੇ ਨੇ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.